ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਛੋਲੇ ਬਣਾਵਾਂਗੇ gud ਵਾਲੇ। ਪਾਈਆ ਛੋਲੇ ਹੈਗੇ ਤੇ ਆਪਾਂ ਇਹਨਾਂ ਨੂੰ gud ਵਾਲੇ ਬਣਾਵਾਂਗੇ ਮਿੱਠੇ, ਤੇ ਇਹਨਾਂ ਨੂੰ ਆਪਾਂ ਛੰਡ ਲਾਂਗੇ। ਥੋੜੇ ਛਿਲਕੇ ਜਿਹੜੇ ਉੱਤੇ ਲਾ ਦਿਆਂਗੇ, ਇਸ ਤਰ੍ਹਾਂ ਕਰਕੇ ਲਾ ਦਿਆਂਗੇ ਉੱਤੋਂ। ਭੁੱਜੇ ਛੋਲੇ ਬਹੁਤ ਵਧੀਆ ਬਣਦੇ ਆ gud ਵਾਲੇ। ਆਪਾਂ ਸਾਰੇ ਛਿਲਕ ਲਾ ਦਿਆਂਗੇ ਤੇ ਛਿਲਕਾ ਬਾਹਰ ਕੱਢ ਦਿਆਂਗੇ। ਫਿਰ ਆਪਾਂ ਫਿਰ ਸਾਰੇ ਇਸ ਤਰ੍ਹਾਂ ਕਰਕੇ ਲਓ ਆਪਾਂ ਸਾਰਾ ਛਿਲਕੇ ਲਾਤੇ ਤੇ ਸਾਰਾ ਛਿਲਕਾ ਨਿਕਲ ਗਿਆ ਬਾਹਰ, ਤੇ ਆਪਾਂ ਸਾਫ਼ ਕਰ ਲਏ ਸਾਰੇ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਡੇਢ ਸੌ ਗ੍ਰਾਮ gud ਹੈ ਤੇ ਆਪਾਂ ਥੋੜ੍ਹਾ ਜਿਹਾ ਵਿੱਚ ਰੱਖਾਂਗੇ, ਜ਼ਿਆਦਾ ਹੈ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਕੜਛੀ ਕੁ। ਇਹਦੀ ਆਪਾਂ ਚੰਗੀ ਤਰ੍ਹਾਂ ਚਾਸਨੀ ਬਣਾ ਲਾਂਗੇ, ਇੱਕ ਤਾਰ ਬਣਾਵਾਂਗੇ। ਲਓ gud ਚੰਗੀ ਤਰ੍ਹਾਂ ਖੁਰ ਖੁਰ ਗਿਆ ਤੇ ਹੁਣ ਆਪਾਂ ਥੋੜ੍ਹੀ ਜਿਹੀ ਵਿੱਚ ਸੌਂਫ ਪਾਵਾਂਗੇ। ਚਾਸਨੀ ਆਪਾਂ ਚੰਗੀ ਤਰ੍ਹਾਂ ਬਣਾ ਕੇ ਇੱਕ ਤਾਰ ਬਣਾ ਕੇ ਫਿਰ ਲਾਵਾਂਗੇ। ਸੌਂਫ ਨਾਲ ਛੋਲਿਆਂ ਦੇ ਦਾਣੇ ਹਾਜ਼ਮੇ ਆ ਜਾਂਦੇ ਐ, ਢਿੱਡ ਢਿੱਡ ਨਹੀਂ ਦੁਖਦਾ ਖਾ ਕੇ।
ਲਓ, ਆਪਣੀ ਚਾਸਨੀ ਬਣ ਗਈ ਏ, ਇੱਕ ਤਾਰ ਬਣ ਗਈ ਤੇ ਹੁਣ ਆਪਾਂ ਛੋਲੇ ਪਾਵਾਂਗੇ। ਇਹਨਾਂ ਨੂੰ ਹੁਣ ਆਪਾਂ ਘੇਰਾ ਥੱਲੇ ਲਾ ਲਾਂਗੇ। ਜਿਵੇਂ ਸ਼ੱਕਰਪਾਰੇ ਬਣਾਉਣੇ ਹੁੰਦੇ ਆਪਾਂ, ਉਸ ਤਰ੍ਹਾਂ ਆਪਾਂ ਠੰਡੇ ਕਰ ਲਾਂਗੇ। ਜਿਵੇਂ ਠੰਡੇ ਹੋਈ ਜਾਣਗੇ, ਉਵੇਂ ਕਰੜੇ ਹੋਈ ਜਾਣਗੇ। ਲਓ, ਜਿਵੇਂ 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 ਸੁੱਕੀ ਜਾਂਦੇ ਆ, ਉਸੇ ਤਰ੍ਹਾਂ ਡੋਡੀ ਹੋਈ ਜਾਂਦੇ ਆ, ਖਿਲਰੀ ਜਾਂਦੇ ਆ, ਸ਼ੱਕਰਪਾਰਿਆਂ ਤਰ੍ਹਾਂ ਬਣ ਗਏ ਜਮਾਂ। ਇਹ ਖਾਧੇ ਬਹੁਤ ਚੰਗੇ ਹੁੰਦੇ ਆ, ਬਹੁਤ ਤਾਕਤਵਰ ਹੁੰਦੇ ਆ gud wale chole. ਹੁਣ ਆਪਾਂ ਇਹਦੇ 'ਚ ਕੱਢ ਲਾਂਗੇ ਡੋਂਗੇ 'ਚ। ਹਾਂ, ਬਹੁਤ ਵਧੀਆ ਬਣ ਗਏ ਛੋਲੇ, ਜਮਾਂ ਭੁਰਭੁਰੇ ਭੁਰਭੁਰੇ ਬਣ ਗਏ ਆ, ਅੱਡੋ ਅੱਡੀ ਹੋ ਗਏ ਜਮਾਂ, ਕੱਲਾ ਕੱਲਾ ਦਾਣਾ, ਬਹੁਤ ਵਧੀਆ ਬਣ ਗਏ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।